ਵਾਕਈ ਕੁਦਰਤ ਦੇ ਰੰਗ ਨਿਆਰੇ ਹੁੰਦੇ ਐ। ਕੁਦਰਤ ਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਦਾ ਕਿ ਕੁਦਰਤ ਕਦੋਂ, ਕਿੱਥੇ, ਕੀ ਕਰ ਦੇਵੇ। ਜਿਹੜੇ ਲੋਕ ਜਾਂ ਕਹਿ ਲਈਏ ਕਿ ਜਿਹੜੇ ਇਲਾਕਿਆਂ ਦੇ ਵਿੱਚ, ਦੇਸ਼ ਦੇ ਵਿੱਚ ਮੀਂਹ ਨੂੰ ਲੋਕ ਤਰਸਦੇ ਆ, ਜ਼ਿਆਦਾ ਲੰਮਾ ਸਮੇਂ ਤੱਕ ਮੀਂਹ ਨਹੀਂ ਪੈਂਦਾ, ਟਿੱਬੇ ਹੈ, ਰੇਤਾ ਉੱਠਦਾ ਹੈ ਔਰ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਹ ਤਸਵੀਰਾਂ ਉਸੇ ਦੇਸ਼ ਦੀਆਂ ਹੈ, ਉਹੀ ਥਾਂ ਦੀਆਂ ਹੈ ਜਿੱਥੇ ਕੁਦਰਤ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ ਕਿ ਮੀਂਹ ਇੰਨਾ ਕੁ ਜ਼ਿਆਦਾ ਇੱਥੇ ਪੈ ਚੁੱਕਿਆ ਹੈ ਕਿ ਵੱਡੇ ਵੱਡੇ ਜਿਹੜੇ ਹਾਈਵੇ ਹੈਗੇ ਆ ਉਹ ਵੀ ਬੰਦ ਹੋ ਚੁੱਕੇ ਆ। ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ UAE ਦੀਆਂ ਹੈ, ਜਿੱਥੇ ਵੱਡੇ ਹਾਈਵੇ ਜਿਹੜੇ ਹੈਗੇ ਆ ਉਹ ਮੀਂਹ ਦੇ ਪਾਣੀ ਦੇ ਨਾਲ ਬਿਲਕੁਲ ਬੰਦ ਹੋ ਚੁੱਕੇ ਆ। ਲੋਕਾਂ ਦੀਆਂ ਗੱਡੀਆਂ, ਕਾਰਾਂ, ਟਰੱਕ ਜਿਹੜੇ ਆ ਉਹ ਫਸ ਚੁੱਕੇ ਆ। ਜ਼ਿਆਦਾਤਰ ਲੋਕਾਂ ਨੇ ਆਪਣੇ ਸਾਧਨ ਹਾਈਵੇ ਦੇ ਵਿੱਚ ਹੀ ਖੜਾ ਕੇ ਆਪ ਸਾਈਡ ਤੇ ਚਲੇ ਗਏ ਆ। ਇਹਦੇ ਵਿੱਚ ਹੀ ਉਹਨਾਂ ਨੇ ਆਪਣੀ ਭਲਾਈ ਸਮਝੀ ਹੈ ਔਰ ਕਈ ਕਈ ਲੋਕ ਜਿਹੜੇ ਹੈਗੇ ਆ ਉਹ ਆਪਣੇ ਸਾਧਨਾਂ ਦੇ ਵਿੱਚੋਂ, ਕਾਰਾਂ ਦੇ ਵਿੱਚੋਂ ਨਿਕਲ ਕੇ ਉਹਨਾਂ ਦੀ ਛੱਤ ਤੇ ਬੈਠ ਚੁੱਕੇ ਆ ਔਰ ਮਦਦ ਦੇ ਲਈ ਆਵਾਜ਼ਾਂ ਮਾਰ ਰਹੇ ਆ ਕਿ ਸਾਨੂੰ ਕੋਈ ਇੱਥੋਂ ਕੱਢ ਲਵੇ। ਸੋ ਬਿਲਕੁਲ ਇਹ ਤਸਵੀਰਾਂ UAE ਦੀਆਂ ਹੈ, ਜਿੱਥੇ ਤੁਸੀਂ ਤਸਵੀਰਾਂ ਦੇਖ ਕੇ ਹੀ ਸਮਝ ਗਏ ਹੋਵੋਗੇ ਕਿ ਕੁਦਰਤ ਦਾ ਕਹਿਰ ਜਿਹੜਾ ਹੈਗਾ ਦੇਖਣ ਨੂੰ ਮਿਲਿਆ। ਵੱਡੇ ਵੱਡੇ ਹਾਈਵੇ ਜਿਹੜੇ ਦੇਸ਼ ਦੇ ਆ ਉਹ ਬਿਲਕੁਲ ਜਾਮ ਹੋ ਚੁੱਕੇ ਆ। ਪਾਣੀ ਇੰਨਾ ਕੁ ਜ਼ਿਆਦਾ ਉੱਥੇ ਆ ਚੁੱਕਿਆ ਕਿ ਜਿੰਨਾ ਵੀ ਸਾਧਨ ਇਸ ਹਾਈਵੇ ਤੇ ਜਾ ਰਹੇ ਸੀ ਸਾਰੇ ਪਾਣੀ ਦੇ ਵਿੱਚ ਫਸ ਚੁੱਕੇ ਆ। ਔਰ ਇੱਕ ਸਭ ਤੋਂ ਹੈਰਾਨੀ ਵਾਲੀ ਤਸਵੀਰ ਜਿਹੜੀ ਨਿਕਲ ਕੇ ਵੀਡੀਓ ਸਾਹਮਣੇ ਆਈ ਹੈ, ਇਹ ਤੁਸੀਂ ਦੇਖ ਸਕਦੇ ਹੋ। ਇਹ ਵੀਡੀਓ ਇੰਟਰਨੈਸ਼ਨਲ ਏਅਰਪੋਰਟ ਦੀ ਹੈ, ਦੁਬਈ ਇੰਟਰਨੈਸ਼ਨਲ ਏਅਰਪੋਰਟ ਦੀ ਹੈ ਔਰ ਜਿੱਥੇ ਤੁਸੀਂ ਇਸ ਜਹਾਜ਼ ਨੂੰ ਦੇਖ ਸਕਦੇ ਹੋ ਕਿਸ ਕਦਰ ਪਾਣੀ ਏਅਰਪੋਰਟ ਤੇ ਕਿੰਨਾ ਕੁ ਜ਼ਿਆਦਾ ਆ ਚੁੱਕਿਆ ਹੈ ਕਿ ਜਹਾਜ਼ ਨੂੰ ਪਾਣੀ ਦੇ ਵਿੱਚ ਦੀ ਜਿਹੜਾ ਹੈਗਾ ਉਹ ਲੈ ਕੇ ਜਾ ਰਹੇ ਆ ਤਾਂ ਕਿ ਰਨਵੇ ਜਿਹੜਾ ਹੈਗਾ ਉਹ ਕਲੀਅਰ ਕੀਤਾ ਜਾਵੇ। ਸੋ ਏਅਰਪੋਰਟ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਧ ਹਰੇਕ ਤਰੀਕੇ ਤੋਂ ਸੁਰੱਖਿਆ ਦੇ ਪ੍ਰਬੰਧ ਇੱਥੇ ਕੀਤੇ ਜਾਂਦੇ ਆ, ਚਾਹੇ ਸਿਕਿਉਰਿਟੀ ਨੂੰ ਲੈ ਕੇ ਹੋਵੇ ਜਾਂ ਫਿਰ ਪਾਣੀ ਦੀ ਨਿਕਾਸੀ ਦੀ ਗੱਲ ਕੀਤੀ ਜਾਵੇ, ਕਿਉਂਕਿ ਏਅਰਪੋਰਟ ਤੇ ਛੋਟੀ ਤੋਂ ਛੋਟੀ ਚੀਜ਼ ਦਾ ਵੀ ਧਿਆਨ ਰੱਖਿਆ ਜਾਂਦਾ। ਪਰ ਜੇ ਏਅਰਪੋਰਟ ਦੇ ਇਹ ਹਾਲਾਤ ਹੋ ਜਾਣ, ਉਹ ਵੀ ਇੰਟਰਨੈਸ਼ਨਲ ਏਅਰਪੋਰਟ ਦੇ ਹਾਲਾਤ ਹੋ ਜਾਣ ਕਿ ਇੰਨਾ ਇੰਨਾ ਪਾਣੀ ਏਅਰਪੋਰਟ ਤੇ ਆ ਗਿਆ, ਤੇ ਫਿਰ ਬਾਕੀ ਇਲਾਕੇ ਜਾਂ ਬਾਕੀ ਸ਼ਹਿਰ ਦਾ ਕੀ ਹਾਲ ਹੋਊਗਾ, ਇਹ ਤੁਸੀਂ ਖੁਦ ਸੋਚ ਲਵੋ। ਸੋ ਇਹ ਏਅਰਪੋਰਟ, ਇੰਟਰਨੈਸ਼ਨਲ ਏਅਰਪੋਰਟ ਦੁਬਈ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਜਹਾਜ਼ ਨੂੰ ਪਾਣੀ ਦੇ ਵਿੱਚ ਦੀ ਹੀ ਲਿਜਾਇਆ ਜਾ ਰਿਹਾ ਔਰ ਤਾਂ ਕਿ ਰਨਵੇ ਜਿਹੜਾ ਹੈਗਾ ਉਹ ਕਲੀਅਰ ਹੋ ਜੇ।
20 ਤੋਂ 25 ਮਿੰਟ ਤੱਕ ਜਿਹੜਾ ਸਭ ਕੁਝ ਇੱਥੇ ਬੰਦ ਕੀਤਾ ਗਿਆ ਹੈ। ਕੋਈ ਵੀ ਫਲਾਈਟ ਜਿਹੜੀ ਹੈਗੀ ਆ ਉਹ ਨਹੀਂ, ਨਾ ਕੋਈ ਉਤਰਨ ਦਿੱਤੀ ਗਈ ਹੈ ਤੇ ਨਾ ਹੀ ਕਿਸੇ ਵੀ ਫਲਾਈਟ ਨੂੰ ਇੱਥੋਂ ਟੇਕ ਆਫ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ, ਕਿਉਂਕਿ ਪਾਣੀ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਏਅਰਪੋਰਟ ਤੇ ਆ ਚੁੱਕਿਆ ਹੈ। ਔਰ ਇਦੋਂ ਇਲਾਵਾ ਬਾਕੀ ਸ਼ਹਿਰ ਦੀ ਗੱਲ ਕੀਤੀ ਜਾਵੇ, ਸ਼ਹਿਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਕਦਰ ਲੋਕਾਂ ਦੀਆਂ ਕਾਰਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਔਰ ਹੁਣ ਜ਼ਿਆਦਾਤਰ ਲੋਕ ਜਿਹੜੇ ਹੈਗੇ ਆ ਟੋ ਟਰੱਕਾਂ ਨੂੰ ਬੁਲਾ ਰਹੇ ਆ, ਜਿਹਦੇ ਪਿੱਛੇ ਆਪਣੀਆਂ ਗੱਡੀਆਂ ਪਾ ਪਾ ਕੇ ਇੱਥੋਂ ਇਹ ਕੱਢ ਰਹੇ ਆ। ਸੋ ਤਸਵੀਰਾਂ ਇਹ UAE ਦੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਕੁਦਰਤ ਦਾ ਕਹਿਰ ਇੱਥੇ ਜਿਹੜਾ ਵਾਪਰਿਆ, ਤੁਸੀਂ ਇਹ ਸਾਰੀਆਂ ਗੱਡੀਆਂ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਬਿਲਡਿੰਗਾਂ ਦੇ ਸਾਹਮਣੇ, ਤੇ ਇਹ ਹਾਈਵੇ ਦੇ ਹਾਲ ਹੈ। ਬੱਸਾਂ ਇੱਥੇ ਰੁਕੀਆਂ ਪਈਆਂ, ਜੀਪਾਂ ਕਾਰਾਂ ਦੇ ਵਿੱਚ ਜਿਹੜਾ ਹੈਗਾ ਉਹ ਪਾਣੀ ਵੜ ਚੁੱਕਿਆ ਹੈ। ਔਰ ਜ਼ਿਆਦਾਤਰ ਜਿਹੜੇ ਹਾਈਵੇ, ਮੇਨ ਵੱਡੇ ਹਾਈਵੇ ਹੈਗੇ ਆ, ਉਹ ਸਾਰੇ ਜਿਹੜੇ ਹੈ ਮੀਂਹ ਦੇ ਕਾਰਨ, ਮੀਂਹ ਦੇ ਪਾਣੀ ਦੇ ਕਾਰਨ ਉਹ ਬੰਦ ਹੋ ਚੁੱਕੇ ਆ। ਲੰਮੀਆਂ ਲੰਮੀਆਂ ਲਾਈਨਾਂ ਇੱਥੇ ਤੁਹਾਨੂੰ ਸਾਧਨਾਂ ਦੀਆਂ ਦੇਖਣ ਨੂੰ ਮਿਲਣਗੀਆਂ। ਇਹ ਦੇਖੋ ਤੁਸੀਂ ਡਰੋਨ ਸ਼ਾਟ ਆ ਔਰ ਇਹ ਇੱਕ ਲੰਮਾ ਹਾਈਵੇ ਜਿਹੜਾ ਹੈਗਾ ਉਹ ਤੁਹਾਨੂੰ ਦਿਖਾਈ ਦੇ ਰਿਹਾ ਹੋਊਗਾ। ਲੋਕ ਆਪਣੇ ਸਾਧਨਾਂ ਦੇ ਵਿੱਚੋਂ ਨਿਕਲ ਕੇ ਸਾਈਡ ਤੇ ਖੜ ਗਏ ਆ। ਔਰ ਇੱਕ ਇਹ ਤਸਵੀਰ ਦੇਖੋ, ਇਹਦੇ ਵਿੱਚ ਤੁਸੀਂ ਇੱਕ ਨੌਜਵਾਨ ਹੈ, ਉਹ ਆਪਣੀ ਕਾਰ ਦੀ ਛੱਤ ਦੇ ਉੱਤੇ ਬੈਠ ਕੇ ਆਵਾਜ਼ਾਂ ਮਾਰ ਰਿਹਾ ਕਿ ਕੋਈ ਇਹਦੀ ਮਦਦ ਕਰੇ ਜਾਂ ਇਹਨੂੰ ਇੱਥੋਂ ਕੱਢ ਲਵੇ, ਪਰ ਜਿੱਥੋਂ ਤੱਕ ਆਪਣੀ ਨਿਗਾਹ ਜਾਂਦੀ ਹੈ ਉੱਥੋਂ ਤੱਕ ਪਾਣੀ ਹੀ ਪਾਣੀ ਦਿਖਾਈ ਦੇ ਰਿਹਾ ਹੈ। ਤੇ ਇੱਕ ਹਾਈਵੇ ਤੇ 4-4 5-5 ਲਾਈਨਾਂ ਕਾਰਾਂ ਦੀਆਂ ਬਣ ਚੁੱਕੀਆਂ ਜਿਹੜੀਆਂ ਇਸ ਪਾਣੀ ਫਲੱਡ ਦੇ ਪਾਣੀ ਦੇ ਵਿੱਚ ਜਾਂ ਕਹਿ ਲਈਏ ਜਾਂ ਮੀਂਹ ਇੰਨਾ ਕੁ ਜ਼ਿਆਦਾ ਪਿਛਲੇ ਦਿਨਾਂ ਦੇ ਵਿੱਚ ਇੱਥੇ ਪਿਆ। UAE ਦੀ ਗੱਲ ਕੀਤੀ ਜਾਵੇ, ਆਸ-ਪਾਸ ਜਿਹੜੇ ਗਵਾਂਢੀ ਦੇਸ਼ ਆ ਉੱਥੋਂ ਦੀ ਵੀ ਗੱਲ ਕੀਤੀ ਜਾਵੇ, ਤੇ ਇੰਨਾ ਕੁ ਜ਼ਿਆਦਾ ਜਿਹੜਾ ਪਾਣੀ ਆ ਗਿਆ ਔਰ ਨਿਕਾਸੀ ਜਿਹੜੀ ਆ ਪਾਣੀ ਦੀ ਉਹ ਇੰਨੀ ਜ਼ਿਆਦਾ ਵਧੀਆ ਹੈ ਨਹੀਂ ਸੀ ਕਿ ਪਾਣੀ ਜਲਦੀ ਤੋਂ ਜਲਦੀ ਜਿਹੜਾ ਹਾਈਵੇ ਤੋਂ ਕਲੀਅਰ ਹੋ ਜਾਏ। ਸੋ ਇਹ ਤਸਵੀਰਾਂ ਜਿਹੜੀਆਂ ਤੁਸੀਂ ਬਿਲਕੁਲ ਦੇਖ ਕੇ ਅੰਦਾਜ਼ਾ ਲਾ ਲਓਗੇ ਕਿ ਕੀ ਹਾਲਾਤ ਬਣੇ ਪਏ ਆ। ਲੋਕ ਜਿਹੜੇ ਫਸ ਚੁੱਕੇ ਆ, ਤੁਸੀਂ ਟੋ ਟਰੱਕ ਦੇਖ ਸਕਦੇ ਆ। ਜਿਹੜੇ ਲੋਕ ਹੈਗੇ ਆ, ਵੱਡੇ ਲੋਕ ਆ, ਉਹ ਬਿਲਕੁਲ ਆਪਣੀਆਂ ਕੋਈ ਨਾ ਕੋਈ ਹੱਥ ਮਾਰ ਰਹੇ ਆ ਕਿ ਸਾਡੀ ਗੱਡੀ ਜਿਹੜੀ ਇੱਥੇ ਸਟਕ ਹੋਈ ਆ ਉਹ ਕੱਢ ਕੇ ਕੋਈ ਸਾਈਡ ਤੇ ਲੈ ਜੇ। ਔਰ ਹੁਣ ਤੁਹਾਨੂੰ ਅਸੀਂ ਏਅਰਪੋਰਟ, ਦੁਬਈ ਇੰਟਰਨੈਸ਼ਨਲ ਏਅਰਪੋਰਟ ਦੀ ਇਹ ਤਸਵੀਰ ਹੈ, ਇਹ ਤੁਸੀਂ ਦੇਖੋ, ਫਲਾਈ ਦੁਬਈ ਦੀ ਇੱਕ ਫਲਾਈਟ ਹੈ ਜੋ ਪਾਣੀ ਦੇ ਵਿੱਚ ਦੀ ਜਾ ਰਹੀ ਆ ਤਾਂ ਕਿ ਰਨਵੇ ਕਲੀਅਰ ਕੀਤਾ ਜਾਵੇ ਇੱਥੇ, ਕਿਉਂਕਿ 20 ਤੋਂ 25 ਮਿੰਟ ਦੀ ਜੇ ਗੱਲ ਕੀਤੀ ਜਾਵੇ, ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਉਹਦਾ ਹੁਣ ਅਸੀਂ ਜੇ ਗੱਲ ਤੁਹਾਨੂੰ ਦੱਸੀਏ ਕਿ ਦੁਬਈ ਏਅਰਪੋਰਟ ਦੇ ਇੱਕ ਬੁਲਾਰੇ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ 45 ਦੇ ਕਰੀਬ ਫਲਾਈਟਾਂ ਜਿਹੜੀਆਂ ਉਹ ਰੱਦ ਕਰਨੀਆਂ ਪਈਆਂ। ਤਿੰਨ ਫਲਾਈਟਸ ਇਹੋ ਜਿਹੀਆਂ ਸੀ ਜਿਹਨੂੰ ਅਸੀਂ ਦੂਸਰੇ ਏਅਰਪੋਰਟ ਤੇ ਡਿਵਾਈਡ ਕੀਤਾ ਹੈ। ਔਰ ਇਦੋਂ ਇਲਾਵਾ ਜੇ ਗੱਲ ਕੀਤੀ ਜਾਵੇ ਹੁਣ ਇਹਨਾਂ ਦੇ ਗਵਾਂਢੀ ਦੇਸ਼ ਓਮਾਨ ਦੀ, ਤੇ ਉੱਥੇ ਮੀਂਹ ਦੇ ਕਾਰਨ ਜਿਹੜਾ ਫਲੱਡ ਆਇਆ ਹੋਇਆ, ਮੀਂਹ ਦੇ ਕਾਰਨ 18 ਬੰਦਿਆਂ ਨੇ ਆਪਣੀ ਜਾਨ ਗਵਾਈ ਹੈ ਤੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਉਹ ਲਾਪਤਾ ਦੱਸੇ ਜਾ ਰਹੇ ਆ। ਇਹਨਾਂ ਦੇਸ਼ਾਂ ਦੇ ਵਿੱਚ ਮੀਂਹ ਜਿਹੜਾ ਹੈਗਾ ਕਦੇ ਕਦਾਈ ਪੈਂਦਾ ਇੰਨਾ, ਔਰ ਇਹ ਕੁਦਰਤ ਦੇ ਜਿਹੜੇ ਰੰਗ ਹੈ, ਬਿਲਕੁਲ ਕੋਈ ਨਹੀਂ ਜਾਣ ਸਕਦਾ ਕੁਦਰਤ ਦੇ ਰੰਗਾਂ ਨੂੰ, ਕਦੋਂ ਕਿੱਥੇ ਕੀ ਹੋ ਜਾਵੇ, ਜਾਂ ਕੁਦਰਤ ਆਪਣਾ ਜੋ ਵਰਤਾਰਾ ਕਰਦੀ ਆ ਉਹਦੇ ਅੱਗੇ ਕੋਈ ਵੀ ਕਿਸੇ ਦੀ ਸਾਰ ਨਹੀਂ ਜਾਂਦੀ। ਇਹ ਤਸਵੀਰਾਂ ਗਵਾਹੀ ਭਰ ਰਹੀਆਂ ਕੁਦਰਤ ਦੇ ਰੰਗਾਂ ਦੀਆਂ। ਤੁਸੀਂ ਏਅਰਪੋਰਟ ਦਾ ਇਹ ਹਾਲਾਤ ਅੱਜ ਤੱਕ ਕਦੇ ਨਹੀਂ ਦੇਖੇ ਹੋਣੇ, ਕਿਉਂਕਿ ਛੋਟੀ ਤੋਂ ਛੋਟੀ ਗੱਲ ਦਾ ਧਿਆਨ ਰੱਖਿਆ ਜਾਂਦਾ ਏਅਰਪੋਰਟ ਦੇ ਉੱਪਰ ਸਿਕਿਉਰਿਟੀ ਨੂੰ ਲੈ ਕੇ, ਜਾਂ ਫਿਰ ਜੇ ਕੋਈ ਇਸ ਤਰੀਕੇ ਦਾ ਜ਼ਿਆਦਾ ਮੀਂਹ ਪੈ ਜੇ ਤਾਂ ਉਹਦਾ ਪਾਣੀ ਕਿੱਧਰਲੇ ਪਾਸੇ ਕੱਢਿਆ ਜਾਵੇ। ਪਰ ਕੁਦਰਤ ਦੇ ਅੱਗੇ ਸਭ ਕੁਝ ਫੇਲ ਹੁੰਦਾ ਦਿਖਾਈ ਦਿੱਤਾ ਹੈ। ਹਾਲਾਂਕਿ ਇਹਨਾਂ ਦੇਸ਼ਾਂ ਦੀਆਂ ਬਹੁਤ ਜ਼ਿਆਦਾ ਤਾਰੀਫਾਂ ਹੁੰਦੀਆਂ, ਪੈਸਾ ਬਹੁਤ ਜ਼ਿਆਦਾ ਹੈ, ਪਰ ਕੁਦਰਤ ਦੇ ਅੱਗੇ ਸਭ ਕੁਝ ਫੇਲ ਹੈ। ਵੱਡੀਆਂ ਵੱਡੀਆਂ ਗੱਡੀਆਂ, ਸੋ ਫੇਰ ਵੀ ਤੁਸੀਂ ਦੇਖੋ ਕਿ ਕੁਦਰਤ ਦੇ ਅੱਗੇ ਇੱਕ ਵਾਰ ਪੂਰੇ ਹਾਈਵੇ ਸਾਰੇ ਜਾਮ ਹੋ ਚੁੱਕੇ ਹੈ ਸਾਧਨਾਂ ਦੇ ਨਾਲ, ਕਿਉਂਕਿ ਪਾਣੀ ਇੰਨਾ ਕੁ ਜ਼ਿਆਦਾ ਆ ਚੁੱਕਿਆ ਹੈ ਕਿ ਜਿਹੜਾ ਇੰਜਨ ਸਾਧਨਾਂ ਦੇ ਹੈਗੇ ਆ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਆ। ਜ਼ਿਆਦਾਤਰ ਲੋਕਾਂ ਨੇ ਆਪਣੀਆਂ ਕਾਰਾਂ ਛੱਡ ਕੇ ਬਾਹਰ ਨਿਕਲਣ ਦੇ ਵਿੱਚ ਹੀ ਭਲਾਈ ਸਮਝੀ ਹੈ, ਹਾਈਵੇ ਦੇ ਕਿਨਾਰੇ ਤੇ ਖੜੇ ਆ। ਪਰ ਕਈ ਕਈ ਲੋਕ ਤੁਸੀਂ ਦੇਖ ਸਕਦੇ ਹੋ ਉਹ ਆਪਣੇ ਬਾਹਰ ਨਹੀਂ ਨਿਕਲ ਸਕੇ ਔਰ ਆਪਣੇ ਹੁਣ ਉਹਨਾਂ ਕਾਰਾਂ ਦੀਆਂ ਛੱਤਾਂ ਤੇ ਜਾ ਕੇ ਉਹ ਮਦਦ ਦੀ ਗੁਹਾਰ ਲਾ ਰਹੇ ਆ ਕਿ ਕੋਈ ਸਾਨੂੰ ਇੱਥੋਂ ਕੱਢੇ। ਸੋ ਇਹ ਤਸਵੀਰਾਂ ਬਿਲਕੁਲ UAE ਦੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਜਿੱਥੇ ਮੀਂਹ ਜਿਹੜਾ ਇੰਨਾ ਕੁ ਜ਼ਿਆਦਾ ਪਿਆ ਪਿਛਲੇ ਦਿਨਾਂ ਦੇ ਵਿੱਚ ਕਿ ਹਾਈਵੇ ਜਿਹੜੇ ਮੇਨ ਹਾਈਵੇ, ਵੱਡੇ ਹਾਈਵੇ ਆ ਦੇਸ਼ ਦੇ, ਸਾਰੇ ਉਹ ਬਲੌਕ ਹੋ ਗਏ ਆ ਪਾਣੀ ਦੇ ਨਾਲ, ਤੇ ਲੰਮੀਆਂ ਲੰਮੀਆਂ ਸਾਧਨਾਂ ਦੀਆਂ ਜਿਹੜੀਆਂ ਲਾਈਨਾਂ ਤੁਹਾਨੂੰ ਦੇਖਣ ਨੂੰ ਮਿਲ ਰਹੀਆਂ। ਬਹੁਤ ਸਾਰੀਆਂ ਫਲਾਈਟਸ ਜਿਹੜੀਆਂ ਉਹ ਰੱਦ ਕਰਨੀਆਂ ਪਈਆਂ। ਔਰ ਦੁਬਈ ਇੰਟਰਨੈਸ਼ਨਲ ਏਅਰਪੋਰਟ ਦੀ ਗੱਲ ਕੀਤੀ ਜਾਵੇ ਤਾਂ 25 ਮਿੰਟ ਦੇ ਕਰੀਬ ਸਾਰਾ ਕੁਝ ਬੰਦ ਕਰਨਾ ਪਿਆ, ਨਾ ਕਿਸੇ ਫਲਾਈਟ ਨੂੰ ਉਤਰਨ ਦਿੱਤਾ ਗਿਆ, ਨਾ ਚੜ੍ਹਨ ਦਿੱਤਾ ਗਿਆ, ਕਿਉਂਕਿ ਇਹ ਪਾਣੀ, ਤੁਸੀਂ ਇਹ ਪਾਣੀ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੇ ਏਅਰਪੋਰਟ ਦਾ ਇਹ ਹਾਲ ਹੈ ਤੇ ਬਾਕੀ ਸ਼ਹਿਰ ਦਾ ਕੀ ਹਾਲ ਹੋਵੇਗਾ।